ਹੈ ਜਿੱਥੇ ਗੱਡੀ ਨੂੰ ਲੈ ਕੇ ਜਿਹੜਾ ਲੜਾਈ ਝਗੜਾ ਹੋਇਆ ਹੈ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਲਾਈਵ ਤਸਵੀਰਾਂ ਨੇ ਇਹ। ਨਾਲ ਦੀ ਨਾਲ ਵੀਡੀਓ ਸ਼ੇਅਰ ਕਰਦੇ ਰਹੋ। ਕੀ ਗੱਲਬਾਤ ਕੀ ਹੋਈ ਹੈ?
ਇਹਨੂੰ ਲੈ ਕੇ ਜਾਓ।
ਭਾਜੀ?
ਹੁਣ ਗਾਲ ਕੱਢ, ਹੁਣ ਗਾਲ ਕੱਢ।
ਕੀ ਗੱਲਬਾਤ ਕੀ ਹੋਈ ਹੈ? ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਲਾਈਓਵਰ ਉੱਪਰ ਦੇ, ਓਮੈਕਸ ਦੇ ਬਿਲਕੁਲ ਸਾਹਮਣੇ ਫਲਾਈਓਵਰ ਹੈ ਜਿੱਥੇ ਗੱਡੀ ਨੂੰ ਲੈ ਕੇ ਜਿਹੜਾ ਲੜਾਈ ਝਗੜਾ ਹੋਇਆ ਹੈ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਲਾਈਵ ਤਸਵੀਰਾਂ ਨੇ ਇਹ। ਨਾਲ ਦੀ ਨਾਲ ਵੀਡੀਓ ਸ਼ੇਅਰ ਕਰਦੇ ਰਹੋ। ਕੀ ਗੱਲਬਾਤ ਕੀ ਹੋਈ ਹੈ?
ਇਹਨੂੰ ਲੈ ਕੇ ਜਾਓ।
ਤੁਸੀਂ ਲੈ ਕੇ ਜਾਓ ਉਹਨਾਂ ਨੂੰ, ਲੈ ਕੇ ਜਾਓ ਭਾਜੀ।
ਪੱਗ ਵਾਲੇ ਹੁਣ ਪੱਗ ਨੂੰ ਗਾਲਾਂ ਕੱਢੀ ਜਾਂਦੇ, ਪੱਗ ਨੂੰ ਗਾਲਾਂ ਕੱਢੀ ਜਾਂਦੇ।
ਤੂੰ ਤਾਂ ਛੱਡ ਯਾਰ, ਕੀ ਗੱਲ ਹੈ?
ਕੀ ਹੋਇਆ ਸੀ? ਕੁਝ ਸੁਣਿਆ ਹੋਇਆ ਕੀ?
ਤੂੰ ਲੈਟਰ ਲੈਣਾ।
ਤੁਹਾਡੀ ਗੱਡੀ ਤੁਹਾਨੂੰ ਹੀ ਮਾਰਨ ਲੱਗਾ ਜੀ। ਮੈਂ ਮਰਦਾ ਮਰਦਾ ਬੱਚਿਆ ਵਾ।
ਆ ਦੇਖੋ ਜੀ, ਪੱਗਾਂ ਲਾਉਣ ਨੂੰ ਫਿਰਦਾ ਸਾਰਾ।
ਉਹ ਸਰ, ਮੇਰਾ ਮੋਟਰਸਾਈਕਲ
ਸਾਹਮਣੇ ਯਾਰ, ਗਾਲਾਂ ਨਹੀਂ ਕੱਢਦਾ ਪਿਆ ਉਹ। ਗਾਲ ਕੱਢਦਾ ਪਿਆ, ਉਹ ਕਿੱਦਾਂ ਗਾਲਾਂ ਕੱਢਦਾ ਪਿਆ?
ਗਾਲਾਂ ਨਹੀਂ ਕੱਢਦਾ ਪਿਆ। ਉਹ ਪੱਗ ਨੂੰ ਗਾਲਾਂ ਕੱਢਦਾ ਪਿਆ।
ਬਣਾ ਵੀਡੀਓ, ਸਾਡੇ ਕੋਲ ਵੀਡੀਓ ਉਹ ਗੱਲ ਕਰ, ਸਾਡੇ ਕੋਲ ਪ੍ਰੂਫ ਹੈ ਯਾਰ।
ਬਣਾ ਵੀਡੀਓ ਯਾਰ।
ਤੋਰੇ ਯਾਰ, ਗੱਡੀ ਗੱਡੀ ਤੋੜਨੀ, ਸਾਡੀ ਗੱਡੀ ਤੁਹਾਡੀ ਨਹੀਂ ਆਉਣ ਦੂੰਗਾ।
ਭਾਈ, ਗੱਲਬਾਤ ਕੀ ਹੋਈ? ਕੁਛ ਤਾਂ ਦੱਸੋਗੇ ਕੀ ਗੱਲਬਾਤ ਕੀ ਹੋਈ ਹੈ?
ਐਕਸੀਡੈਂਟ ਆ, ਹੋਰ ਕੀ।
ਐਕਸੀਡੈਂਟ ਹੋਇਆ।
ਓਹੋ, ਮਾਰੋ ਚਪੇੜ, ਮਾਰੋ ਚਪੇੜ, ਕਿਉਂ ਨਹੀਂ ਮਾਰਨ ਲੱਗੇ ਯਾਰ? ਕਾਰਵਾਈ ਹੋਰ ਰੁਕ ਜਾ, ਓ ਹੈਲੋ, ਤੁਸੀਂ ਰੁਕ ਜਾਵੇ ਓ ਯਾਰ, ਤੁਸੀਂ ਹੱਦ ਕਰਦੇ ਪਏ ਹੋ।
ਗੱਡੀ ਪੱਗ ਤੋਂ ਉੱਚੀ
ਕੌਣ ਤੋੜਦਾ ਜਨਾਬ?
ਗੱਲਬਾਤ ਕੀ ਹੋਈ ਹੈ ਭਾਈ, ਦੱਸੋਗੇ ਕੀ ਹੋਇਆ?
ਉਹ ਪੱਗ ਨੂੰ ਹੱਥ ਪਾਉਂਦਾ ਪਿਆ ਯਾਰ, ਉਹ ਕਾਰਵਾਈ ਕਰ ਦਾਂਗੇ। ਕਿਹੜੀ ਗੱਲ?
ਸਾਡੇ ਬੰਦੇ ਨੂੰ ਗਾਲ ਕਿੰਨੇ ਕੱਢਦਾ?
ਨਹੀਂ, ਉਹਨੂੰ ਮਾੜਾ ਸਮਝਾਓ, ਤੁਹਾਡਾ ਮੁਲਾਜ਼ਮ ਕੀ ਕਰੀ ਜਾਂਦਾ ਯਾਰ? ਉਹ ਪੱਗ ਨੂੰ ਹੱਥ ਪਾਉਂਦਾ ਪਿਆ ਯਾਰ।
ਉੱਚੀ ਨਹੀਂ ਹੈਗੀ ਗੱਡੀ, ਗੱਡੀ ਪੱਗ ਨਾਲ ਉੱਚੀ ਨਹੀਂ ਹੈਗੀ।
ਤੇ ਸਰਕਾਰੀ ਗੱਡੀ ਤੋਂ ਯਾਰ, ਯਾਰ ਫਿਰ ਉਹੀ ਗੱਲ ਕਰੀ। ਜੇ ਪੱਗ ਨੂੰ ਹੱਥ ਪਾਊਗਾ, ਮੈਂ ਗੱਡੀ ਆ ਵੀ ਤੋੜ ਦੂੰਗਾ। ਹਾਂ, ਦੇਖੋ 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 ਦੇਖੋ।
ਪੱਗ ਨਾਲ ਉੱਚੀ ਨਹੀਂ ਹੈਗੀ ਗੱਡੀ, ਉੱਚੀ ਨਹੀਂ ਹੈਗੀ ਤੇਰੀ।
ਗੱਲਾਂ ਮਾਰਦਾ ਬੱਚਾ ਯਾਰ। ਹਾਂ, ਕੀ ਕਿੱਦਾਂ ਨੂੰ ਲੈ ਜਾ।
ਉਧਰ ਦੀ ਯੂਪੀ ਦਾ ਹੀ ਹੈ।
ਦੇਖੋ ਜੀ, ਦੇਖੋ। ਹਾਂ, ਦੇਖੋ ਜੀ
ਗੱਲਬਾਤ ਕੀ ਹੋਈ ਥੋੜਾ ਦੱਸੋਗੇ ਕੀ ਗੱਲਬਾਤ? ਐਕਸੀਡੈਂਟ ਹੋਇਆ, ਕੀ ਹੋਇਆ?
ਗੁੱਡ ਹੈ, ਗੁੱਡ ਹੈ ਸਰ, ਕੋਈ ਗੱਲ ਗੁੱਡ ਹੈ ਸਰ। ਤੁਹਾਡੇ ਸਾਹਮਣੇ,
ਐਕਸੀਡੈਂਟ ਹੋਇਆ ਭਾਜੀ?
ਦੇਖੋ, ਤੁਹਾਡਾ ਮੁਲਾਜ਼ਮ ਵੀ ਦੱਸੋ ਪਹਿਲਾਂ ਮੈਨੂੰ, ਤੁਹਾਡਾ ਮੁਲਾਜ਼ਮ ਤੁਹਾਡੇ ਗੱਲ ਪੈ ਰਿਹਾ। ਅਸੀਂ ਤਾਂ ਨਹੀਂ ਕਹਿ ਰਹੇ ਕੁਛ।
ਇਹ ਵੀ ਯੂਪੀ ਦਾ ਮੁਲਾਜ਼ਮ ਹੈ ਤੁਹਾਡਾ, ਤਾਂ ਹੀ ਗੱਲ ਪੈ ਰਿਹਾ ਇਹ।
ਹਾਂ, ਦੱਸੋ, ਪੱਗਾਂ ਤੋਂ ਬਾਅਦ ਗੱਡੀ ਆ ਗਿਆ ਕਿ ਪੱਗਾਂ ਆਪਾਂ ਨੂੰ ਵਧੀਆ ਵਾ?
ਭਾਈ, ਅਸੀਂ ਜਦ ਐਕਸੀਡੈਂਟ ਹੋਇਆ, ਇਹਨੂੰ ਗੱਡੀ ਚੋਂ ਮੈਂ ਕੱਢਿਆ, ਇਹਨੂੰ ਹੱਥ ਨਹੀਂ ਲਾਣ ਦਿੱਤਾ ਕਿਸੇ ਨੂੰ ਵੀ।
ਦੱਸੋ ਮੈਨੂੰ।
ਹਾਂ ਹਾਂ,
ਇਹ ਐਕਸੀਡੈਂਟ ਹੋਇਆ, ਇਹਨੇ ਚਿੱਟਾ ਪੀਤਾ, ਸਾਹ ਪਤਾ ਚੱਲਦਾ ਚਿੱਟਾ ਪੀਤਾ ਇਹਨੇ, ਹੱਥ ਨਹੀਂ ਲਾਣ ਦਿੱਤਾ ਕਿਸੇ ਨੂੰ। ਆਹ ਭਾਈ ਸਾਹਿਬ ਖੜੇ ਮੇਰੇ ਮਗਰ ਐਕਟਿਵਾ ਤੇ ਸੀਗਾ, ਮੈਂ ਮੋਟਰ ਤੇ ਸੀ, ਉਹ ਗੱਡੀ 'ਚ ਮਾਰ ਕੇ ਵਿੱਚ ਵੱਜਿਆ।
ਠੀਕ ਹੈ। ਹੂੰ ਹੂੰ ਤਾਂ ਦਿਖਾ ਰਿਹਾ ਤਸਵੀਰਾਂ ਤੁਹਾਨੂੰ ਅੱਗੇ। ਕਾਫੀ ਗੱਲ ਕਰ ਲਈਏ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਈਵੇ ਦੇ ਉੱਪਰ ਖੜੇ ਹਾਂ ਜਿੱਥੇ ਕੀ ਤੁਸੀਂ
ਕੋਈ ਗੱਲ ਨਹੀਂ, ਬਸ ਪਰਚਾ
ਨਹੀਂ?
ਸਰੇਆਮ ਗਾਲਾਂ ਕੱਢਦੇ ਸਰਦਾਰ ਨੂੰ ਭਾਈ, ਸ਼ਰੇਆਮ ਸਰਦਾਰ ਜੀ ਨੂੰ ਗਾਲਾਂ ਕੱਢੀਆਂ ਨੇ, ਸ਼ਰੇਆਮ ਪੱਗ ਨੂੰ ਗਾਲਾਂ ਕੱਢੀਆਂ ਆ।
ਹਾਂਜੀ, ਹਾਂ, ਠੀਕ ਹੈ,
ਪੁਲਿਸ ਪ੍ਰੋਟੈਕਟ ਕਰਦੀ ਪਈ ਐ ਇਹਨਾਂ ਨੂੰ, ਸ਼ਰੇਆਮ ਗਾਲਾਂ ਕੱਢੀ ਸਰਦਾਰ ਨੂੰ।
ਠੀਕ ਹੈ। ਕਿੰਨਾ ਕੁ ਟਾਈਮ ਪਹਿਲਾਂ ਇਹ ਹੋਇਆ ਐਕਸੀਡੈਂਟ ਹੋਇਆ?
ਚਲ ਆ ਚੱਲੀਏ ਥਾਣੇ, ਚੱਲਦੇ, ਚਲਾ ਚੱਲੀਏ।
ਕੀ ਚੱਕਰ ਕੀ ਸੀਗਾ ਇਹ ਸਾਰਾ?
ਐ ਜੀ ਅੱਧੇ ਘੰਟੇ ਘੰਟੇ ਪਹਿਲਾਂ ਐਕਸੀਡੈਂਟ ਹੋਇਆ
ਤੁਹਾਡੇ
ਪਹਿਲਾਂ ਮੇਰੀ
ਜੀ।
ਨਾਲ ਭਾਜੀ ਹੋਇਆ?
ਗੱਡੀ 'ਚ ਮਾਰ ਗਿਆ।
ਹਾਂਜੀ ਹਾਂਜੀ, ਠੀਕ ਹੈ। ਨਹੀਂ, ਦੱਸੋ ਤਾਂ ਮਾੜਾ, ਦੱਸ ਕੇ ਤਾਂ ਜਾਓ ਭਾਜੀ, ਹੋਇਆ ਕੀ ਪ੍ਰੋਬਲਮ?
ਇਹ ਪੀਏਯੂ ਦੇ ਸਾਹਮਣੇ ਇਹਨੇ ਮੇਰੀ ਗੱਡੀ ਦੇ ਵਿੱਚ ਗੱਡੀ ਹਿੱਟ ਕੀਤੀ, ਮੇਰੀ ਗੱਡੀ ਘੁੰਮ ਗਈ ਪੂਰੀ।
ਠੀਕ ਹੈ,
ਮੈਂ ਤਾਂ ਗੱਡੀ ਕੰਟਰੋਲ ਕਰ ਲਈ, ਜੇ ਗੱਡੀ ਕੰਟਰੋਲ ਨਾ ਕਰਦਾ ਤਾਂ ਗੱਡੀ ਮੇਰੀ ਪਲਟੇ ਖਾ ਕੇ ਥੱਲੇ ਸੀ।
ਹਾਂ,
ਇਹਨਾਂ
ਠੀਕ ਹੈ,
ਅੱਗੇ ਆ ਕੇ ਦੇਖਿਆ ਤਾਂ ਆਹ ਦੇਖੋ, ਅੱਗੇ ਆ ਕੇ
ਦੇ ਪਿੱਛੇ ਮੈਂ ਸੀਗਾ ਜੀ,
ਹਾਂ, ਆਹ ਵੱਜੀ ਹੈ, ਇਦਾਂ ਵੱਜੀ ਹੈ ਇਸ ਤਰੀਕੇ ਨਾਲ?
ਦੇਖਿਆ ਤਾਂ ਆਹ ਹਾਲਾਤ ਦਿਖਾਓ, ਆਹ ਦੇਖੋ। ਹੁਣ ਜੇ ਇੱਥੇ ਕੋਈ ਆਟੋ ਖੜਾ ਹੁੰਦਾ, ਗੱਡੀ ਖੜੀ ਹੁੰਦੀ, ਬੰਦਾ ਖੜਾ ਹੁੰਦਾ, ਉਸ ਬੰਦੇ ਦਾ ਕੀ ਬਣਨਾ ਸੀਗਾ?
ਹਾਂ ਹਾਂ ਹਾਂ, ਬਿਲਕੁਲ ਠੀਕ ਹੈ।
ਇਹਨਾਂ ਦੇ ਮਗਰ ਮੈਂ ਸੀਗਾ ਜੀ।
ਉਸ ਬੰਦੇ ਦਾ ਕੀ ਬਣਨਾ ਸੀਗਾ?
ਜਿਹੜੇ ਪੁਲਿਸ ਮੁਲਾਜ਼ਮ ਨਾਲ ਤੁਹਾਡੀ ਬਹਿਸ ਹੋ ਰਹੀ ਹੈ ਜਿਹੜੀ, ਉਹ ਚੱਕਰ ਸੀ ਹੈ?
ਉਹ ਪੁਲਿਸ ਵਾਲੇ ਤਾਂ ਸਾਡੇ ਨਾਲ ਹੀ ਲੜੀ ਜਾਂਦੇ, ਜਿਹੜੇ ਬੰਦੇ ਇੱਥੇ ਖੜੇ ਚਸ਼ਮਦੀਦ ਉਹਨਾਂ ਨਾਲ ਹੀ ਲੜੀ ਜਾਂਦੇ ਪਏ ਆ। ਮੈਂ ਕੀ
ਜਿਹੜੇ ਪੱਗਾਂ ਵਾਲੇ ਜਿਹੜੇ ਹੈਗੇ ਬੰਦੇ, ਜਿਹੜੇ ਮੁਲਾਜ਼ਮ ਪੱਗਾਂ ਵਾਲੇ, ਉਹਨਾਂ ਨੇ ਸਾਡੀ ਫੁੱਲ ਸਪੋਰਟ ਕੀਤੀ ਹੈ।
ਹਾਂ
ਜਿਹੜੇ ਬੰਦੇ ਯੂਪੀ ਵਾਲੇ ਸੀਗੇ ਜਾਂ ਕੋਈ ਵੀ ਕਿਧਰੋਂ ਵੀ ਸੀਗੇ, ਸਾਨੂੰ ਨਹੀਂ ਪਤਾ, ਉਹ ਦੋਨਾਂ ਨੇ ਉਹਦੀ ਫੁੱਲ ਸਪੋਰਟ ਕੀਤੀ ਹੈ।
ਹਾਂ ਹਾਂ ਹਾਂ,
ਉਹਨਾਂ ਨੇ ਸਾਹਮਣੇ ਸਾਨੂੰ ਗਾਲਾਂ ਕੱਢੀਆਂ, ਪੱਗਾਂ ਵਾਲੇ ਨੂੰ ਉਹਨਾਂ ਨੇ ਗਾਲਾਂ ਕੱਢੀਆਂ, ਪੱਗ ਨੂੰ ਹੱਥ ਪਾਈ ਆ।
ਉਹ ਕਿਹੜੀ ਗੱਡੀ 'ਚ ਸੀਗੇ ਭਾਜੀ ਉਹ? ਉਹ ਕਿਹੜੀ ਗੱਡੀ ਸੀ ਉਹਨਾਂ ਦੀ?
ਉਹ BMW ਜੀ ਯੂਪੀ ਦੀ ਗੱਡੀ ਹੈ, ਉਹ ਖੜੀ ਗੱਡੀ BMW, ਆਹੀ ਗੱਡੀ ਹੈ ਜੀ।
ਆਹੀ ਗੱਡੀ ਹੈ? ਅੱਛਾ, ਆਹ ਗੱਡੀ ਹੈ BMW UP number ਗੱਡੀ ਹੈ। ਆਹ ਤੁਹਾਨੂੰ ਦਿਖਾ ਰਹੇ ਹਾਂ, PB 10 CR 0050 ਗੱਡੀ ਨੰਬਰ ਹੈ। ਦਿਖਾ ਰਹੇ ਹਾਂ ਤਸਵੀਰਾਂ ਤੁਹਾਨੂੰ, ਲਾਈਵ ਨੇ।
ਪੁਲਿਸ ਵਾਲਾ ਆਪਣੇ ਘਰੇ ਹੋਊਗਾ ਪੱਗ ਦੀ ਇੱਜ਼ਤ ਨਹੀਂ ਹੈਗੀ, ਉਹ ਗੱਡੀ ਪਿਆਰੀ ਆ।
ਉਹ ਥਾਣੇ ਚੱਲੀਏ, ਉੱਥੇ ਯਾਰ ਗੱਲ ਖਤਮ ਹੋ ਗਈ ਯਾਰ। ਉਹ ਤੂੰ ਆ ਚੱਲੀਏ ਥਾਣੇ, ਗੱਲ ਖਤਮ ਹੋ ਗਈ, ਚੱਲ ਆ। ਚਲਾ ਚੱਲੀਏ ਥਾਣੇ।
ਭਈਏ ਭਰਤੀ ਕੀਤੇ ਪੁਲਿਸ ਸਾਰੇ
ਬਾਹਰ ਦੇ ਬੰਦੇ ਤੁਸੀਂ ਪੱਗ ਨੂੰ ਫੜੋ, ਸ਼ਰੇਆਮ ਗਾਲਾਂ ਕੱਢਦਾ, ਰਿਕਾਰਡ ਹੋ ਗਈ ਸਾਡੇ ਕੋਲ।
ਸਰ, ਤੁਸੀਂ ਭੰਨ ਦਿੰਦੇ ਫੜ ਕੇ, ਤੁਹਾਡਾ ਫੜ ਲੱਤ ਤੋੜ ਦਿੰਦਾ ਸਾਰੇ ਦੀ ਉਹ।
ਸਾਡੇ ਕੋਲ ਵੀਡੀਓ ਵਾ।
ਹੂੰ
ਸ਼੍ਰੀਮਾਨ ਜੀ ਗਾਲਾਂ ਕੱਢ ਮੈਂ ਹੱਥੀਂ ਪਿਆ ਵੀਡੀਓ ਮੈਂ ਤੁਹਾਨੂੰ ਦਿਖਾ ਦੂੰਗਾ।
ਉਹ ਤਾਂ ਸ਼ਰੇਆਮ ਹੀ ਗਾਲਾਂ ਕੱਢ ਕੇ ਤੁਹਾਡੇ ਹੁੰਦੇ ਖੜ ਕੇ ਉਹ, ਤੁਸੀਂ ਤਾਂ ਕੋਲ ਖੜੇ ਹੋ, ਤੁਸੀਂ ਤਾਂ ਆਪਾਂ ਤਾਂ ਰੋਜ਼ ਮਿਲਦੇ ਵਰਤਦੇ
ਪੱਤਰਕਾਰ ਦੇ ਹੱਥੀਂ ਪੈ ਰਿਹਾ ਉਹ ਬੰਦਾ। ਮਾੜੀ ਮੋਟੀ ਬੰਦੇ ਨੂੰ ਸ਼ਰਮ ਚਾਹੀਦੀ ਹੈ ਯਾਰ। ਤੁਸੀਂ ਲੈ ਜਾਓ, ਤੁਹਾਨੂੰ ਕਹਿੰਦੇ ਅਸੀਂ ਗਾਲਾਂ ਕੱਢਾਂਗੇ, ਤੁਸੀਂ ਕਹਿੰਦੇ ਤੁਸੀਂ ਪੱਤਰਕਾਰ ਹੋ, ਗਾਲਾਂ ਕੱਢੋ, ਕੱਢੀ ਜਾਵੇ ਸਾਨੂੰ ਪੱਗ ਨੂੰ ਕਰੀ ਜਾਵੇ ਸਾਡੀ ਨੂੰ। ਅਸੀਂ ਗਾਲਾਂ ਖਾਣ ਨੂੰ ਕਹਿੰਦਾ ਪੱਗਾਂ ਲਾਉਂਦਾ ਪੱਤਰਕਾਰ ਨੂੰ ਕਰਦੇ ਆ।
ਸਾਨੂੰ ਪਤਾ ਕੀ ਕਰਨਾ।
ਭਾਜੀ ਪੱਗਾਂ ਨੂੰ ਪਈ ਜਾਂਦਾ, ਉਹਦੀ ਏਦਾਂ ਹੀ ਕਹੀ ਜਾਂਦਾ ਸਾਡੇ ਨਾਲ ਗੰਦੇ ਇਸ਼ਾਰੇ ਕਰਦਾ, ਦੱਸੋ ਗੱਲ ਨਾ ਲੈ ਲੈ ਕੇ।
ਹੂੰ ਹੂੰ ਕਿਹੜੇ ਥਾਣੇ ਲੈ ਕੇ ਜਾ ਰਹੇ ਭਾਜੀ ਇਹਨਾਂ ਨੂੰ? ਕਿਹੜੇ ਥਾਣੇ ਲੈ ਕੇ ਜਾ ਰਹੇ ਹੋ? ਕਿਹੜੇ ਥਾਣੇ ਲੈ ਕੇ ਚੱਲੇ ਹੋ?
ਕਿਹੜੇ ਥਾਣੇ ਲੈ, 5 ਨੰਬਰ ਲੈ ਕੇ, ਕਿੱਥੇ ਲੈ ਕੇ ਭਾਜੀ?
5 ਨੰਬਰ ਥਾਣੇ।
ਚਲੋ ਇੱਥੋਂ ਕਿੱਥੇ ਆਓ।
ਸੋ ਆਹ ਗੱਡੀ ਹੈ, ਤੁਹਾਨੂੰ ਦਿਖਾਇਆ, ਯੂਪੀ ਨੰਬਰ ਗੱਡੀ ਹੈ, UP 16 CR 0050 ਗੱਡੀ ਨੰਬਰ ਹੈ।